ਹਾਈ ਗਾਇਸ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਤੇ ਅੱਜ
ਨਵਦੀਪ ਦਾ ਹੈ ਬਰਥਡੇ।
ਨਵਦੀਪ ਦਾ ਬਰਥਡੇ ਹੈ।
ਇੱਕ ਸਾਲ ਪਿਛਾਂ ਹੋ ਗਈ ਹੈ।
ਕਿਉਂ?
ਕੋਈ ਤਾਂ ਕਹਿੰਦੇ ਨੇ ਵਧਦੇ ਪਏ ਨੇ, ਇੱਕ ਸਾਲ ਪਿਛਾਂ ਹੀ ਹੋ ਗਈ ਹੈ। ਕਿਉਂ? ਵੱਡੀ ਹੁੰਦੀ ਜਾਂਦੀ ਹੈ ਤੇ।
ਨਹੀਂ, ਪਿਛਾਂ ਹੋ ਗਈ ਇੱਕ ਸਾਲ, ਵੱਡੇ ਹੀ ਹੁੰਦੇ ਨੇ, ਸਾਰੇ ਵੱਡੇ ਹੁੰਦੇ ਨੇ। ਹੈਪੀ ਬਰਥਡੇ ਪੁੱਤੀ।
Thank you. ਨਾਲੇ ਡੈਡੀ ਨੂੰ ਰਾਤ ਅਸੀਂ 12 ਵਜੇ ਸੁੱਤੇ ਸੀ, ਡੈਡੀ ਤੋਂ ਕਹਿ ਕੇ ਬਰਥਡੇ ਵਿਸ਼ ਕਰਵਾਇਆ।
ਫਿਰ ਮੈਂ ਕਰਿਆ ਤਾਂ ਸਹੀ।
ਕਰਿਆ ਤੁਸੀਂ।
ਚਲੋ ਜਾਓ।
ਹੁਣ ਚੱਲੇ ਆਂ ਸਕੂਲ, ਠੀਕ ਹੈ ਜੀ। ਸਕੂਟੀ ਅਜੇ ਤੱਕ ਠੀਕ ਨਹੀਂ ਹੋਈ, ਅੱਜ ਲੈ ਕੇ ਜਾਵਾਂਗੇ ਫਿਰ ਦੁਬਾਰੇ। ਤੇ ਦੇਖੋ ਹੁਣ ਮਿਸਤਰੀ ਕਿੰਨਾ ਟਾਈਮ ਹੋਰ ਲਾਉਂਦਾ ਹੈ।
ਸਾਰਾ ਕੁਝ ਫਿਨਿਸ਼ ਕਰਕੇ ਆਏ।
ਅੱਜ ਫਿਰ ਮੈਂ ਖੜਿਆ ਬਸ, ਪਰੇਸ਼ਾਨੀ ਹੈ, ਸਕੂਟੀ 'ਚੋਂ ਆਵਾਜ਼ ਹੀ ਨਹੀਂ ਹਟਣ ਲੱਗ ਰਹੀ। ਰਾਤ ਲੈ ਆਇਆ ਸਕੂਟੀ ਇੱਥੋਂ ਗੇਟ ਤੇ, ਇੱਥੇ ਰੁਕ ਗਈ, ਬਹੁਤ ਮੁਸ਼ਕਿਲ ਨਾਲ ਧੱਕਾ ਲਾ ਕੇ ਚੜ੍ਹਾਈ। ਹੁਣ ਫਿਰ ਮਿਸਤਰੀ ਦੇ ਲੈ ਕੇ ਜਾਣਾ, ਦੇਖਦੇ ਹਾਂ ਕੀ ਬਣਦਾ ਜੀ। ਕੰਮ ਤੇ ਫਰਕ ਪੈਂਦਾ, ਉੱਥੋਂ ਲੈ ਆਣੇ ਆ, ਜਿਹੜੇ ਚਾਰ ਪੈਸੇ ਬਣਦੇ ਨੇ ਉੱਧਰ ਜਾ ਕੇ ਦੇ ਆਣੇ ਆ, ਆਹੀ ਕੁਛ ਹੈ।
ਜ਼ਿੰਦਗੀ ਔਖੀ ਹੁੰਦੀ ਜਾਂਦੀ ਹੈ।
ਨਾ ਔਖੀ ਤਾਂ ਚੱਲ ਯਾਰ, ਇਹ ਤਾਂ ਹੁਣ ਚੱਲਦਾ ਰਹਿੰਦਾ, ਉਹ ਤਾਂ ਐ ਤਾਂ ਹੁਣ ਮਾੜਾ ਮੋਟਾ ਚੱਲਦਾ ਰਹਿੰਦਾ, ਕੁਛ ਨਹੀਂ ਹੁੰਦਾ। ਤੇ ਪਰ ਐਂ ਹੀ ਹੈ, ਪਰੇਸ਼ਾਨੀ ਹੋ ਜਾਂਦੀ ਹੈ, ਗੱਲ ਇਹ ਹੈ।
ਪਰੇਸ਼ਾਨੀ ਬਹੁਤ ਹੈ, ਕੰਮ ਲੱਗ
ਸਕੂਟੀ ਮੈਂ ਲੈ ਆਇਆ ਮਿਸਤਰੀ ਕੋਲ ਅੱਜ, ਫਿਰ ਦੇਖਦੇ ਹਾਂ ਹੁਣ ਕੀ ਬਣਦਾ। ਸ਼ਾਇਦ ਕਲੱਚ ਆਵਾਜ਼ ਆ ਜੇ, ਕਲੱਚ ਖੋਲ੍ਹ ਕੇ ਦੇਖਦੇ ਹਾਂ ਜੀ। ਤੇ ਸਮਝ ਤੋਂ ਬਾਹਰ ਹੋਇਆ ਸਿਸਟਮ ਜਿਹਾ ਨਾ। ਚਲੋ ਵਾਹਿਗੁਰੂ ਮਿਹਰ ਕਰੇ ਜੀ। ਮੈਂ ਸਕੂਟੀ ਤਾਂ ਠੀਕ ਹੋ ਗਈ ਮੇਰੀ, ਤੇ ਮੈਂ ਬਾਜ਼ਾਰ ਆਇਆ ਸੀ ਇੱਥੇ ਮਿਰਚਾਂ ਲੈਣ ਤੇ ਟਮਾਟਰ ਵਗੈਰਾ ਲੈਣ। ਅੱਜ ਬੱਚਿਆਂ ਨੇ ਹੜਤਾਲ ਕਰ ਰੱਖੀ ਹੈ, ਬੱਸਾਂ ਨੂੰ ਅੰਦਰ, ਅੱਡੇ ਦੇ ਅੰਦਰ ਜਾਣ ਨਹੀਂ ਦਿੰਦੇ ਜੀ। ਆਹ ਦੇਖੋ ਜੀ, ਫੁੱਲ ਹੜਤਾਲ ਹੋ ਰਹੀ ਹੈ। ਪੁਲਿਸ ਵਾਲੇ ਵੀ। ਬੱਸਾਂ ਬਾਹਰ ਖੜੀਆਂ, ਉਹ ਬੱਸਾਂ ਅੱਗੇ ਵਗ ਗਈਆਂ, ਅੱਡੇ ਦੇ ਅੰਦਰ ਨਹੀਂ ਜਾਣ ਦਿੰਦੇ। ਤੇ ਆ ਇੱਧਰ ਬੱਸਾਂ ਖੜੀਆਂ ਨੇ ਬਾਹਰ, ਉਧਰ ਸਟੂਡੈਂਟ ਨੇ ਸਾਰੇ, ਕਾਲਜਾਂ ਵਾਲੇ, ਸਕੂਲ ਵਾਲੇ, ਬੱਸਾਂ ਵਾਲੇ ਚੜ੍ਹਾਉਂਦੇ ਨਹੀਂ, ਤਾਂ ਕਰਕੇ ਕਰ ਰੱਖੀ ਉਹਨਾਂ ਨੇ ਹੜਤਾਲ।
ਨਹੀਂ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਇਹ ਨਾ ਲਾਇਆ ਕਰੋ, ਨਾ ਲਾਇਆ ਕਰੋ। ਲੱਗਦਾ ਹੀ ਨਹੀਂ ਸਾਰੇ ਉਹ ਵੀ ਪਸੰਦ ਉਹਨਾਂ ਨੇ ਸਾਰੇ ਯੂਜ਼ ਕੀਤੇ ਨੇ।
ਪਹਿਲਾਂ ਐਂ ਬੋਲ, ਕੈਮਰਾਮੈਨ ਫੋਕਸ ਕਰੋ।
ਮੈਨੂੰ ਕੀਤਾ ਹੋਇਆ ਫੋਕਸ, ਠੀਕ ਹੈ ਨਾ? ਕਿੰਨਾ ਟੁੱਟ ਗਿਆ ਮੇਰਾ।
ਕੀ ਹੈ, ਤਾੜ ਦੇ ਪੇੜ ਨਾਖੂਨ ਟੁੱਟ ਗਿਆ ਉਹ ਤੁਹਾਡੇ ਦੀ। ਤੇ ਨਕਲੀ ਲਾ ਕੇ ਲਾਵਾਂਗੇ। ਆ ਕਿੱਡਾ ਕੁ ਪਹਾੜ ਹੈ ਦੱਸੋ, ਆ ਢੱਕਣ ਹੈ।
ਲੈ ਚੱਲ, ਮੈਂ ਬਣਾਣੀ ਆ, ਤੂੰ ਲਾ ਕੇ ਵਿਖਾ।
ਲੈ ਦੱਸ, ਮੈਂ ਲਾਣਾ।
ਉਤਰਦਾ ਨਹੀਂ ਹੈਗਾ, ਉੱਥੇ ਜਾਂਦੀ, ਉੱਥੇ ਕਿਲਦੀ ਰਹਿੰਦੀ ਆ, ਇੱਥੇ ਘਰੇ ਹੀ ਤੇ ਘਰੇ ਹੀ ਮੈਂ। ਤੈਨੂੰ ਲਾਣ ਪਰ ਮੈਂ ਢੱਕਣ ਛੱਡਦੀ ਨਹੀਂ ਹੁਣ ਇਹਦਾ ਜਮਾ ਹੀ।
ਅੱਛਾ ਯਾਰ।
ਹਾਂ।
ਐਡੇ ਐਡੇ ਗੱਲਾਂ। ਆ ਲੈ।
ਓਹੋ।
ਕੀ ਹੈ? ਹੈਗਾ ਹੋਇਆ ਕੀ ਹੈ? ਮੈਨੂੰ ਇਹ ਦੱਸ, ਨਿੱਕੀ ਜਿਹੀ ਗੱਲ ਹੋਵੇਗੀ, ਉਹਦੇ ਤੋਂ ਐਂ ਹੋ ਜਾਏਗੀ, ਬਸ ਇਹ ਕੰਮ ਹੁੰਦਾ ਹੀ ਨਹੀਂ।
ਹਾਂ।
ਆ ਚੱਲ ਹੁਣ ਠੀਕ ਹੈ।
ਕੀ ਠੀਕ ਹੈ? ਕੋਈ ਹਾਲ ਥੋੜ੍ਹਾ ਤੇਰਾ।
ਮੇਰਾ ਤਾਂ ਹਾਲ ਜਮਾ ਨਹੀਂ ਹੈ।
ਜਮਾ ਨਹੀਂ ਹੈਗਾ ਹਾਲ। ਅੱਜ ਕੰਮ। ਆਲੂ ਰੱਖੇ ਜਾ ਰਹੇ ਨੇ ਆਪਣੇ, ਆਲੂ ਰੱਖੇ ਗਏ ਉਬਾਲਣ ਵਾਸਤੇ। ਹੁਣ ਇਹਨਾਂ ਨੂੰ ਕਮ ਸੇ ਕਮ ਘੰਟਾ ਇੱਕ ਲੱਗੂਗਾ, ਸਹੀ ਹੋ ਜਾਣਗੇ। ਫਿਰ ਆਪਾਂ ਛਿੱਲ ਕੇ ਫਿਰ ਬਣਾਵਾਂਗੇ ਮਸਾਲਾ। ਇਹ ਦੁਕਾਨ ਦੇ ਬਰਤਨ ਸਾਰੇ ਸਾਫ਼ ਕਰਨ ਵਾਲੇ ਪਏ ਨੇ। ਅੱਜ ਰੇਲ ਬਣੇਗੀ ਪੂਰੀ, ਕੱਪੜੇ ਵੀ ਇਹਦੇ ਧੋਣ ਵਾਲੇ ਪਏ ਨੇ, ਦੁਕਾਨ ਦਾ ਕੰਮ ਵੀ ਕਰਾਉਣਾ ਹੈ। ਇਹ ਦੁਕਾਨ ਦੇ ਭਾਂਡੇ ਸਾਫ਼ ਕੀਤੇ ਜਾ ਰਹੇ ਨੇ, ਠੀਕ ਹੈ। ਬਾਕੀ ਯਾਰ, ਇੱਕ ਤਾਂ ਗੱਲ ਵਾਕਈ ਹੈ, ਤੇਰੀ ਜਾਨ ਦੁਖੀ ਤਾਂ ਬਹੁਤ ਕਰਨਾ ਮੈਂ, ਹਨਾ? ਕਰਨਾ? ਹੋਰ ਆਪਣਾ ਸਵੇਰ ਦਾ ਨਾਸ਼ਤਾ ਹੋ ਰਿਹਾ, ਦਾਲ, ਰੋਟੀ ਤੇ ਚਾਹ। ਮੈਂ ਇਕੱਲਾ ਹੀ ਨਹੀਂ, ਇੱਧਰ ਵੀ ਚੱਲ ਰਿਹਾ। ਫਰਸ਼ ਦੀ ਸਫਾਈ। ਓ ਭੱਜ ਲਓ, ਭੱਜ ਲਓ, ਭੱਜ ਲਓ, ਭੱਜ ਲਓ। ਐਂ ਭੱਜਣਾ ਪੈਂਦੀ ਹੈ, ਲੈ ਲਓ ਜੀ। ਅਸੀਂ ਹੁਣ ਚੱਲੇ ਆਂ ਨਵਦੀਪ ਦੇ ਬਰਥਡੇ ਦਾ ਕੇਕ ਲੈਣ ਜੀ। ਠੀਕ ਹੈ ਜੀ, ਨਵਦੀਪ ਤਾਂ ਗਈ ਹੋਈ ਹੈ ਸਕੂਲ ਤੇ
ਮੈਂ ਤਾਂ ਅਜੇ ਨਹਾਤੀ ਵੀ ਕੋਨੀ ਚਗਲੀ।
ਆ ਕੇ ਨਹਾਵਾਂਗੇ ਨਾ, ਕੋਈ ਨੀ, ਸਮਾਨ ਲੈ ਆਈਏ ਪਹਿਲਾਂ। ਤੇ ਮੈਂ ਵਗ ਜਾਵਾਂ ਦੁਕਾਨ ਲਾਣ, ਦੁਕਾਨ ਤੋਂ ਰਾਤ ਨੂੰ ਜਦੋਂ ਆਵਾਂਗਾ ਫਿਰ ਉਦੋਂ ਕਰਾਂਗੇ। ਖੜ ਜਾ ਹੁਣ 1 ਮਿੰਟ, ਕਾਹਲੀ ਵੱਜੀ ਖੜੀ ਤੈਨੂੰ।
ਉਹ ਕਰਿਆ।
ਹਾਂ, ਚਲੋ ਜੀ, ਚੱਲਦੇ ਆਪਾਂ ਕੇਕ ਲੈਣ ਜੀ।
ਹਾਂਜੀ, ਆਪਾਂ ਆਹ ਵਾਲਾ ਕੇਕ ਲੈਂਦੇ ਪਏ ਹਾਂ। ਵੈਸੇ ਆਮ ਹੈਗਾ ਤਾਂ ਪਸੰਦ, ਪਰ ਆਪਣਾ ਬਜਟ ਵੇਖਣਾ ਪੈਣਾ ਹੈਗਾ। ਕਾਫੀ ਹੈਗੇ ਨੇ, ਪਰ ਮੈਨੂੰ ਆਹ ਹੀ ਪਸੰਦ ਆਇਆ ਹੈਗਾ। ਇੱਥੇ ਪੇਸਟਰੀਆਂ ਲੱਗ ਰਹੀਆਂ ਨੇ, ਸਹੀ ਹੈ, ਸਾਰਾ ਕੁਝ ਮਿਲਦਾ ਇੱਥੇ। ਇੱਥੋਂ ਹੀ ਅਸੀਂ ਪੇੜੀਆਂ ਵੀ ਲੈ ਜਾਂਦੇ ਹਾਂ, ਡਬਲ ਰੋਟੀਆਂ ਵਗੈਰਾ।
ਹੁਣ ਆ ਗਏ ਜੀ ਅਸੀਂ ਸਬਜ਼ੀ ਲੈਣ ਜੀ, ਸਬਜ਼ੀ ਲੈ ਕੇ ਫਿਰ ਚੱਲਦੇ ਹਾਂ ਜੀ ਘਰੇ। ਆ ਗਏ ਜੀ ਆਪਦੇ ਅੱਡੇ ਤੇ, ਠੀਕ ਹੈ ਜੀ। ਝਾੜੂ ਆਪਣਾ ਲੱਗ ਗਿਆ ਤੇ ਹੁਣ ਆਪਾਂ ਲਾਣਾ ਜੀ ਆਪਦਾ ਸੈਟਅਪ। ਦੋਵੇਂ ਮਾਵਾਂ ਧੀਆਂ ਵੇਖੀਂ, ਇਹਨਾਂ ਨੂੰ ਕੋਈ ਪਤਾ ਨਹੀਂ। ਮੈਂ ਆ ਗਿਆ ਘਰੇ ਹੁਣ, ਘਰੇ ਹੁਣ ਆਇਆ ਵੇਖੀਂ। ਸਤਿ ਸ੍ਰੀ ਅਕਾਲ।
ਅਸੀਂ ਰੈਡੀ ਹੋ ਗਏ।
ਹਾਂ।
ਰੈਡੀ, ਮੰਮੀ ਰੈਡੀ ਹੋਈ ਜਾਂਦੇ ਨੇ।
ਮੈਂ ਆ ਕੇ ਵੇਖਿਆ, ਇਹਨਾਂ ਨੂੰ ਕੋਈ ਪਤਾ ਨਹੀਂ ਵੀ ਆ ਗਿਆ ਕਿਵੇਂ।
ਨਹੀਂ, ਇਹ ਤਾਂ ਰੈਡੀ ਦੀ ਆਵਾਜ਼ ਆ।
ਮੈਂ ਕਿਵੇਂ ਜੀ ਲੱਗਦੀ ਪਈ ਆ?
ਵਧੀਆ, ਸੋਹਣੀ।
ਮੰਮੀ ਡੈਡੀ ਨੇ ਗਿਫਟ ਦਿੱਤਾ ਸੀ।
ਗਿਫਟ ਦਿਆ ਹੈ।
ਇਹ ਗਿਫਟ 3-4 ਦਿਨ ਪਹਿਲੇ ਲਾਇਆ ਸੀ ਤੇਰੇ ਵਾਸਤੇ। ਹੈਂ?
ਹਾਂ। ਆਪਾਂ ਤਿੰਨੋਂ ਗਏ। ਹਾਂਜੀ, ਮੇਰਾ ਕੇਕ ਆ ਗਿਆ। ਵੈਸੇ ਤਾਂ ਇਹ ਤਾਂ ਕਦੋਂ ਦਾ ਪਿਆ ਸੀ ਤੇ ਹੁਣ ਮੈਂ ਇਹਨੂੰ ਖੋਲ੍ਹਣ ਜਾ ਰਹੀ ਹਾਂ। ਲੈਂਦਾ ਕਿੰਨੇ ਦਾ ਹੋ ਗਿਆ ਸੀ? ਚਾਕਲੇਟ ਤਾਂ ਨਹੀਂ ਹੈਗਾ?
ਕੀ ਜੀ ਲੱਗੀ?
ਹੈਗਾ ਤਾਂ ਕੇਕ ਹੈ, ਬਹੁਤ ਵਧੀਆ। ਐ ਗਿਆ। ਮੇਰਾ ਨਾਮ ਵੀ ਲਿਖਿਆ ਹੋਇਆ ਹੈ। ਆਇਆ ਮੇਰਾ ਨਾਮ ਲਿਖਿਆ ਹੋਇਆ। ਚਾਕਲੇਟ ਦਾ ਤਾਂ ਨਹੀਂ ਹੈਗਾ ਨਾ?
ਨਹੀਂ।
ਬਹੁਤ ਸੋਹਣਾ ਲੱਗਦਾ ਹੈ ਮੈਨੂੰ। ਬਰਥਡੇ ਟੂ ਮੀ, ਕੋਈ ਬੋਲ।
Happy birthday to you. ਚੱਲ ਕੱਟ ਤਾ। ਬਾਬੇ ਦਾ ਹਿੱਸਾ ਕੱਢ ਦੋ, ਬਾਬੇ ਦਾ ਹਿੱਸਾ ਕੱਢ ਦੋ।
ਤੇ ਇਹਦੇ ਚੋਂ ਬਾਬੇ ਦਾ ਹਿੱਸਾ ਕੱਢ ਲਓ ਤੇ ਨਾ ਗੱਲ ਸੁਣ, ਦੋ ਕੌਲੀਆਂ ਦੋ ਤਿੰਨ ਹੋਰ ਲੈ ਆ, ਫਿਰ ਦਾਦੂ ਦਾਦੀ ਹੋਰਾਂ ਨੂੰ ਦੇ ਆ ਜਾ।
ਪਾਗਲ। ਮੈਨੂੰ ਦੱਸੋ ਤਾਂ ਤਾਲੀ ਮਾਰ ਕੇ ਬੰਦ ਕਰਨੀ ਹੈ ਕਿ ਨਹੀਂ?
ਹਾਂ, ਕਰ ਦੋ ਬੰਦ।
ਹਲੋ। ਨਾ।
ਓਏ ਅਰਮਨ, ਪੁੱਠੇ ਕੰਮ ਨਹੀਂ।
ਕੇਕ ਬਰਬਾਦ ਨਹੀਂ।
ਹਾਂ।
ਬਰਬਾਦ ਨਹੀਂ ਕਰਨਾ।
ਬਰਬਾਦ ਨਹੀਂ ਕਰਨਾ ਕੁਝ ਵੀ।
ਕਹਿ ਨਹੀਂ ਨਾ।
ਹਾਂਜੀ, ਅੱਜ ਨਵਦੀਪ ਦਾ ਬਰਥਡੇ ਸੀ ਤੇ ਸਾਡੇ ਤੋਂ ਇੱਕ ਗਲਤੀ ਹੋ ਗਈ ਜੀ। ਇੱਕ ਵੀਡੀਓ ਰਹਿ ਗਈ ਸਿਰਫ ਕੇਕ ਕੱਟਣ ਵਾਲੀ, ਉਸ ਤੋਂ ਬਾਅਦ ਜਿੰਨੀਆਂ ਬਣਾਈਆਂ ਸਾਡੇ ਤੋਂ ਡਿਲੀਟ ਹੋ ਗਈਆਂ ਤੇ ਅੱਗੇ ਦਾ ਉਹ ਪਾਇਆ ਨਹੀਂ ਗਿਆ ਸਾਡੇ ਤੋਂ। ਚਲੋ, ਜਿਹੜੀ ਹੈਗੀ ਆ ਉਹ ਅਸੀਂ ਪਾਵਾਂਗੇ। ਤੇ ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਮਿਲਦੇ ਆਪਾਂ ਨੈਕਸਟ ਵਲੌਗ 'ਚ। ਬਾਏ।